ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਅਠਤਾਲੀ ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ ਤੇਰਾਂ ਚੌਦਾਂ ਅਪ੍ਰੈਲ ਤੱਕ, ਚੌਦਾਂ ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸਭ ਤੋਂ ਪਹਿਲਾਂ ਇਸ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਦੇਖ ਲੈਂਦੇ ਹਾਂ। ਅੱਜ ਰਾਤ ਦੇ ਮੌਸਮ ਦੀ ਗੱਲ ਕਰ ਲੈਂਦੇ ਹਾਂ। ਅੱਜ ਵੀ ਪੱਛਮੀ ਸਿਸਟਮ ਪੁਆਧ ਖੇਤਰ, ਖਾਸ ਕਰ ਆਪਾਂ ਗੱਲ ਕਰਦੇ ਹਾਂ ਚੰਡੀਗੜ੍ਹ, ਮੋਹਾਲੀ, ਰੋਪੜ, ਹੁਸ਼ਿਆਰਪੁਰ, ਨਵਾਂਸ਼ਹਿਰ ਦੇ ਪੂਰਬੀ ਭਾਗ, ਔਰ ਦੁਪਹਿਰ ਤੋਂ ਬਾਅਦ ਇਹਨਾਂ ਖੇਤਰਾਂ ਦੇ ਵਿੱਚ ਕਾਰਵਾਈਆਂ ਮੀਂਹ ਦੀਆਂ ਜਾਰੀ ਸੀ ਅਤੇ ਸ਼ਾਮ ਹੁੰਦੇ ਹੁੰਦੇ ਸੁਪਰ ਸੈੱਲ ਬਣ ਗਿਆ। ਬੱਦਲ ਫਿਰ ਤੋਂ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਇਆ, ਜਿਹੜਾ ਕਿ ਇਸ ਵੇਲੇ ਪਟਿਆਲਾ ਅਤੇ ਦੂਜੇ ਪਾਸੇ ਸੰਗਰੂਰ ਜ਼ਿਲ੍ਹਾ ਅਤੇ ਕੁਛ ਮਲੇਰਕੋਟਲਾ, ਧੂਰੀ, ਇਹਨਾਂ ਭਾਗਾਂ ਦੇ ਵਿੱਚ ਮੀਂਹ ਗੜੇ ਮਾਰੀ ਜਾਂਦਾ ਹੋਇਆ ਅੱਗੇ ਲੰਘ ਰਿਹਾ। ਹਰਿਆਣਾ, ਰਾਜਸਥਾਨ ਦੇ ਵਿੱਚ ਵੀ ਇਹ ਸਿਸਟਮ ਇਸ ਵੇਲੇ ਸਰਗਰਮ ਹੈ ਅਤੇ ਅੱਜ ਰਾਤ ਇਹਨਾਂ ਭਾਗਾਂ ਦੇ ਵਿੱਚ ਮੀਂਹ ਝੱਖੜ ਦਰਜ ਹੋਣ ਦੀ ਉਮੀਦ ਹੈ। ਸੋ ਅੱਗੇ ਆਪਾਂ ਵਧਾਂਗੇ, ਅਗਲੇ ਅਠਤਾਲੀ ਘੰਟੇ ਜਿਹੜੇ ਨੇ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ, ਕਿਉਂਕਿ ਟੈਂਪਰੇਚਰ ਹੇਠਾਂ ਆਏ ਹੋਏ ਨੇ ਪੈਂਤੀ ਛੱਤੀ ਦੇ, ਹੁਣ ਹੌਲੀ ਹੌਲੀ ਉਤਾਂਹ ਨੂੰ ਚੜ੍ਹਨਗੇ। ਇਸ ਲਈ ਫਿਲਹਾਲ ਜਿੱਥੇ ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਪੰਜਾਬ, ਹਰਿਆਣਾ, ਰਾਜਸਥਾਨ ਦੇ ਵਿੱਚ, ਅਤੇ ਕੁਛ ਕਹਿ ਸਕਦੇ ਹਾਂ ਕਿ ਕੁਛ ਨਹੀਂ ਤਾਂ ਬਹੁਤੀ ਰਾਹਤ ਜਿਹੜੀ ਆ ਗਰਮੀ ਤੋਂ, ਜਿਹੜੀ heat wave ਤੋਂ ਮਿਲ ਗਈ ਆ ਪੰਜਾਬੀਆਂ ਨੂੰ, ਹਰਿਆਣਾ ਰਾਜਸਥਾਨ ਵਾਸੀਆਂ ਨੂੰ। ਸੋ ਆਉਂਦੇ ਦਿਨਾਂ ਦੇ ਦਰਮਿਆਨ ਫਿਰ ਤੋਂ heat wave ਦੇ alert ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਇਹ ਰਾਹਤ ਹੈ ਜਿਹੜੀ ਦੋ ਤਿੰਨ ਦਿਨ ਰਹਿਣੀ ਆ, ਉਸ ਤੋਂ ਬਾਅਦ ਟੈਂਪਰੇਚਰ ਫਿਰ ਤੋਂ ਉਤਾਂਹ ਨੂੰ ਚੜ੍ਹਨੇ ਸ਼ੁਰੂ ਹੋ ਜਾਣੇ ਆ। ਸੋ ਇਹ ਵੀ ਤੁਹਾਨੂੰ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸਕਰੀਨ 'ਤੇ ਦੇਖ ਸਕਦੇ ਹਾਂ, ਫਿਲਹਾਲ ਨੋ ਵਾਰਨਿੰਗ ਅਗਲੇ ਚਾਰ ਦਿਨਾਂ ਤੱਕ, ਯਾਨੀ ਕਿ ਪੰਦਰਾਂ ਅਪ੍ਰੈਲ ਤੱਕ ਕੋਈ ਵਾਰਨਿੰਗ ਨਹੀਂ ਹੈ। ਸੋਲਾਂ ਅਪ੍ਰੈਲ ਤੋਂ ਫਿਰ ਤੋਂ yellow alert ਜਿਹੜੇ ਆ ਜਾਰੀ ਕਰ ਦਿੱਤੇ ਗਏ ਨੇ। heat wave ਇੱਕ ਵਾਰ ਫਿਰ ਤੋਂ ਮੁੜ ਜਿਹੜੀ ਹੈ ਮੁੜ ਸਕਦੀ ਹੈ ਅਤੇ ਫਿਰ ਤੋਂ heat wave ਚੱਲਣ ਦੇ ਆਸਾਰ ਹੋਣਗੇ, ਯਾਨੀ ਕਿ ਲੋ ਇੱਕ ਵਾਰ ਫਿਰ ਪਰੇਸ਼ਾਨ ਕਰੇਗੀ ਪੰਜਾਬ, ਹਰਿਆਣਾ, ਚੰਡੀਗੜ੍ਹ, ਦਿੱਲੀ ਦੇ ਵਿੱਚ। ਸੋ alert ਜਿਹੜੇ ਆ yellow alert ਜਾਰੀ ਕਰ ਦਿੱਤੇ ਗਏ ਨੇ। ਧੰਨਵਾਦ ਜੀ, ਸ਼ੁਕਰੀਆ।